ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ ਉਹ ਹੈ ਕਿ ਰਾਤ ਨੂੰ ਬਿਸਤਰ ਤੇ ਲੇਟੇ ਲੇਟੇ 5 ਵਾਰ ਇਹ ਸ਼ਬਦ ਬੋਲ ਕੇ ਸੌਂ ਜਾਣਾ। ਫਿਰ ਦੇਖਣਾ ਪਰਮ ਪਿਤਾ ਪਰਮੇਸ਼ਵਰ ਤੁਹਾਡੇ ਤੇ ਕਿਵੇਂ ਕਿਰਪਾ ਕਰਦੇ ਹਨ, ਕਿਵੇਂ ਸਤਿਗੁਰ ਸੱਚੇ ਪਾਤਸ਼ਾਹ ਤੁਹਾਡੀ ਹਰ ਅਰਦਾਸ ਪੂਰੀ ਕਰਦੇ ਹਨ। ਸੰਗਤ ਜੀ, ਬਹੁਤ ਸਾਰੇ ਲੋਕ ਅਜਿਹੇ ਹਨ ਜੋ ਰਾਤ ਨੂੰ ਚਿੰਤਾ ਪਰੇਸ਼ਾਨੀ ਵਿੱਚ ਸੌਂ ਜਾਂਦੇ ਹਨ। ਕਿਸੇ ਗੁਰੂ ਪਿਆਰੇ ਨੇ ਅਰਦਾਸ ਲੰਮੇ ਸਮੇਂ ਤੋਂ ਕਬੂਲ ਨਹੀਂ ਹੋਈ ਅਤੇ ਕੋਈ ਇਨਸਾਨ ਰਿਸ਼ਤੇ ਦੀ ਤਕਲੀਫ ਵਿੱਚੋਂ ਲੰਘ ਰਿਹਾ ਹੈ, ਕਿਸੇ ਦੇ ਘਰ ਵਿੱਚ ਤਣਾਅ ਹੈ, ਬਿਮਾਰੀ ਹੈ, ਪਰੇਸ਼ਾਨੀ ਹੈ। ਸੰਗਤ ਜੀ, ਇਸੇ ਕਾਰਨ ਸਾਰੀ ਸਾਰੀ ਰਾਤ ਉਹਨਾਂ ਨੂੰ ਨੀਂਦ ਨਹੀਂ ਆਉਂਦੀ। ਸੰਗਤ ਜੀ, ਸਾਡਾ ਮਨ ਵਾਹਿਗੁਰੂ ਨੂੰ ਯਾਦ ਤਾਂ ਕਰਦਾ ਹੈ, ਪਰ ਕਈ ਵਾਰ ਅਸੀਂ ਨਹੀਂ ਜਾਣਦੇ ਕਿ ਕਿਵੇਂ ਉਹਨਾਂ ਕੋਲ ਅਸੀਂ ਆਪਣੀ ਅਰਦਾਸ ਪਹੁੰਚਾਈਏ। ਕਈ ਵਾਰ ਤਾਂ ਐਵੇਂ ਲੱਗਦਾ ਹੈ ਕਿ ਵਾਹਿਗੁਰੂ ਸਾਡੀ ਅਰਦਾਸ ਸੁਣਦੇ ਹੀ ਨਹੀਂ। ਪਰ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ, ਅੱਜ ਦੀ ਇਸ ਖਾਸ ਕਥਾ ਵਿੱਚ ਅਸੀਂ ਤੁਹਾਡੇ ਨਾਲ ਇੱਕ ਐਸਾ ਸ਼ਬਦ ਸਾਂਝਾ ਕਰਾਂਗੇ ਜੋ ਜੇਕਰ ਤੁਸੀਂ ਸਿਰਫ ਰਾਤ ਨੂੰ ਬਿਸਤਰ ਉੱਤੇ ਲੇਟਿਆਂ 5 ਵਾਰੀ ਪਿਆਰ ਨਾਲ ਬੋਲਦੇ ਹੋ ਤਾਂ ਸੰਗਤ ਜੀ, ਇਹ ਸ਼ਬਦ ਸਿੱਧਾ ਵਾਹਿਗੁਰੂ ਦੇ ਦਰ ਤੇ ਤੁਹਾਡੀ ਹਾਜ਼ਰੀ ਲਗਵਾ ਦੇਵੇਗਾ ਅਤੇ ਜੋ ਵੀ ਤੁਹਾਡੀ ਅਰਦਾਸ ਹੈ ਉਹ ਪਰਮਾਤਮਾ ਜੀ ਪੂਰੀ ਕਰ ਦੇਣਗੇ, ਕਿਉਂਕਿ ਇਹ ਸ਼ਬਦ ਤੁਹਾਡੀ ਅੰਦਰਲੀ ਉਥਲ-ਪੁਥਲ ਨੂੰ ਸ਼ਾਂਤ ਕਰ ਦੇਵੇਗਾ ਅਤੇ ਜੋ ਵੀ ਤੁਹਾਡੇ ਅੰਦਰ ਪਰੇਸ਼ਾਨੀ ਹੈ ਉਸ ਨੂੰ ਖਤਮ ਕਰ ਦੇਵੇਗਾ। ਸੋ ਸੰਗਤ ਜੀ, ਅੱਜ ਦਾ ਇਹ ਜ਼ਰੂਰੀ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ। ਸੰਗਤ ਜੀ, ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ, ਜ਼ਿਆਦਾਤਰ ਲੋਕ ਦੁਖੀ ਕਿਉਂ ਨੇ? ਸੰਗਤ ਜੀ, ਇਨਸਾਨ ਦੁਖੀ ਹੈ ਕਿਉਂਕਿ ਉਸਨੇ ਆਪਣੇ ਅਸਲ ਚਿਹਰੇ ਨੂੰ ਭੁਲਾ ਦਿੱਤਾ ਹੈ, ਉਸਨੇ ਆਪਣੀ ਅਸਲ ਹਕੀਕਤ ਨੂੰ ਭੁਲਾ ਦਿੱਤਾ ਹੈ। ਅਸੀਂ ਸਾਰੀ ਜ਼ਿੰਦਗੀ ਉਸ ਚੀਜ਼ ਨੂੰ ਬਣਾਉਣ ਵਿੱਚ ਲਾ ਦਿੰਦੇ ਹਾਂ ਜੋ ਅਸਲ ਵਿੱਚ ਸਾਡੀ ਨਹੀਂ ਹੁੰਦੀ। ਅਸੀਂ ਕਦੇ ਦੂਜਿਆਂ ਦੀਆਂ ਉਮੀਦਾਂ ਅਤੇ ਸੰਸਾਰ ਦੇ ਮਾਪਦੰਡਾਂ ਅਤੇ ਕਦੇ ਦੁਨੀਆ ਦੇ ਰੰਗ ਰੂਪ ਦੇ ਪਿੱਛੇ ਭੱਜਦੇ ਹਾਂ, ਪਰ ਅਖੀਰ ਵਿੱਚ ਜਾ ਕੇ ਸਾਨੂੰ ਕੁਝ ਵੀ ਹਾਸਲ ਨਹੀਂ ਹੁੰਦਾ। ਸੰਗਤ ਜੀ, ਅਸੀਂ ਬਹੁਤ ਕੁਝ ਕਰਦੇ ਹਾਂ ਦੁਨੀਆ ਨੂੰ ਖੁਸ਼ ਕਰਨ ਲਈ, ਪਰ ਅੰਦਰੋਂ ਸਾਡਾ ਮਨ ਖੁਸ਼ ਨਹੀਂ ਹੁੰਦਾ। ਸੰਗਤ ਜੀ, ਅੱਜ ਹਰ ਇਨਸਾਨ ਪੈਸੇ ਦੀ ਦੌੜ ਪਿੱਛੇ ਭੱਜਿਆ ਫਿਰਦਾ ਹੈ। ਹਰ ਇਨਸਾਨ ਦੂਜੇ ਇਨਸਾਨ ਨੂੰ ਖੁਸ਼ ਕਰਨਾ ਚਾਹੁੰਦਾ ਹੈ, ਦੂਜੇ ਇਨਸਾਨ ਤੋਂ ਵੱਡਾ ਬਣਨਾ ਚਾਹੁੰਦਾ ਹੈ। ਸੰਗਤ ਜੀ, ਕੋਈ ਇਨਸਾਨ ਤਾਂ ਦੂਸਰੇ ਇਨਸਾਨ ਤੋਂ, ਆਪਣੇ ਰਿਸ਼ਤੇਦਾਰ ਤੋਂ ਪੈਸੇ ਦੇ ਰੂਪ ਵਿੱਚ ਵੱਡਾ ਬਣਨਾ ਚਾਹੁੰਦਾ ਹੈ ਅਤੇ ਕੋਈ ਇਨਸਾਨ ਪਦਵੀ ਦੇ ਰੂਪ ਵਿੱਚ ਵੱਡਾ ਬਣਨਾ ਚਾਹੁੰਦਾ ਹੈ। ਸੰਗਤ ਜੀ, ਬਹੁਤੇ ਲੋਕ ਇਹ ਚੀਜ਼ਾਂ ਹਾਸਲ ਵੀ ਕਰ ਲੈਂਦੇ ਨੇ, ਇਹਨਾਂ ਦੁਨਿਆਵੀ ਚੀਜ਼ਾਂ ਨੂੰ ਹਾਸਲ ਵੀ ਕਰ ਲੈਂਦੇ ਨੇ, ਪਰ ਫਿਰ ਵੀ ਸੰਗਤ ਜੀ ਉਹਨਾਂ ਦੇ ਮਨ ਅੰਦਰ ਚੈਨ ਨਹੀਂ ਹੁੰਦਾ, ਉਹਨਾਂ ਦੇ ਮਨ ਨੂੰ ਸੱਚੀ ਸ਼ਾਂਤੀ ਨਹੀਂ ਮਿਲਦੀ, ਕਿਉਂਕਿ ਸੰਗਤ ਜੀ ਉਹ ਸਾਡੀ ਅਸਲ ਹਕੀਕਤ ਨਹੀਂ ਹੈ। ਜਿੰਨਾ ਟਾਈਮ ਅਸੀਂ ਆਪਣੀ ਅਸਲ ਹਕੀਕਤ ਨੂੰ ਚੰਗੀ ਤਰ੍ਹਾਂ ਨਹੀਂ ਜਾਣਦੇ, ਉਨਾ ਟਾਈਮ ਇਨਸਾਨ ਦੁਖੀ ਰਹੇਗਾ। ਸੰਗਤ ਜੀ, ਅੱਜ ਹਰ ਇਨਸਾਨ ਇਹੀ ਕਹਿੰਦਾ ਕਿ ਸਾਡੇ ਦਿਲ ਨੂੰ ਚੈਨ ਨਹੀਂ ਮਿਲਦਾ ਜਾਂ ਫਿਰ ਸਾਡੇ ਘਰ ਵਿੱਚ ਦੁੱਖ ਪਰੇਸ਼ਾਨੀ ਹੈ। ਤਾਂ ਫਿਰ ਸੰਗਤ ਜੀ, ਤੁਹਾਨੂੰ ਇਹ ਗੱਲ ਸਮਝਣੀ ਪਵੇਗੀ ਕਿ ਚੈਨ ਕਿਸੇ ਚੀਜ਼ ਵਿੱਚ ਨਹੀਂ ਹੈ। ਚੈਨ ਤਾਂ ਇੱਕ ਅਹਿਸਾਸ ਹੈ ਜੋ ਮਨ ਦੇ ਠਹਿਰਾਵ ਨੂੰ ਅਤੇ ਵਾਹਿਗੁਰੂ ਦੇ ਨਾਮ ਵਿੱਚ ਹੀ ਮਿਲਦਾ ਹੈ। ਪਰ ਸੰਗਤ ਜੀ, ਅੱਜ ਦਾ ਜੋ ਇਨਸਾਨ ਹੈ ਉਹ ਹਮੇਸ਼ਾ ਦੌੜ ਵਿੱਚ, ਅਸੀਂ ਦਿਨ ਰਾਤ ਸੋਚਦੇ ਹਾਂ, ਕਰਦੇ ਹਾਂ, ਦੌੜਦੇ ਹਾਂ, ਪਰ ਅਸੀਂ ਦਿਲ ਤੋਂ ਕਦੇ ਪੁੱਛਿਆ ਵੀ ਹੈ ਵੀ ਸਾਨੂੰ ਅਸਲ ਵਿੱਚ ਚਾਹੀਦਾ ਕੀ ਹੈ? ਸੰਗਤ ਜੀ, ਦਿਲ ਨੂੰ ਚੈਨ ਨਹੀਂ, ਅਸੀਂ ਤਾਂ ਆਪਣੇ ਦਿਲ ਨਾਲ ਰਾਬਤਾ ਵੀ ਤੋੜ ਲਿਆ ਹੈ, ਅਸੀਂ ਆਪਣੇ ਮਨ ਨਾਲ ਰਾਬਤਾ ਵੀ ਤੋੜ ਲਿਆ ਹੈ। ਸੰਗਤ ਜੀ, ਸਾਡਾ ਮਨ ਤਾਂ ਵਾਹਿਗੁਰੂ ਦੇ ਯਾਦ ਵਿੱਚ ਜੁੜਨਾ ਚਾਹੁੰਦਾ ਹੈ, ਸਾਡਾ ਮਨ ਤਾਂ ਵਾਹਿਗੁਰੂ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ, ਪਰ ਜੋ ਸਾਡਾ ਸਰੀਰ ਹੈ, ਜੋ ਸਾਡਾ ਦਿਮਾਗ ਹੈ, ਉਹ ਅਸੀਂ ਦੁਨੀਆ ਨੂੰ ਖੁਸ਼ ਕਰਨ ਵਿੱਚ ਲਗਾ ਰਹੇ ਹਾਂ। ਉਹ ਅਸੀਂ ਪੈਸੇ, ਧਨ, ਦੌਲਤ ਅਤੇ ਦੁਨਿਆਵੀ ਚੀਜ਼ਾਂ ਵਿੱਚ ਲਗਾ ਰਹੇ ਹਾਂ। ਕਿਉਂਕਿ ਸੰਗਤ ਜੀ, ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੀਆਂ ਜੋ ਸਮੱਸਿਆਵਾਂ ਹਨ ਉਹ ਇਸੇ ਕਾਰਨ ਹਨ ਕਿ ਉਹ ਵਾਹਿਗੁਰੂ ਦੇ ਨਾਮ ਤੋਂ ਦੂਰ ਹੋ ਗਏ ਹਨ। ਹੁਣ ਸੰਗਤ ਜੀ, ਬਹੁਤਿਆਂ ਦੇ ਮਨ ਵਿੱਚ ਇਹ ਸਵਾਲ ਵੀ ਆਵੇਗਾ ਕਿ ਵਾਹਿਗੁਰੂ ਵੀ ਸਾਡੇ ਤੋਂ ਦੂਰ ਹੋ ਗਏ ਹਨ। ਤਾਂ ਸੰਗਤ ਜੀ, ਵਾਹਿਗੁਰੂ ਸਾਡੇ ਤੋਂ ਦੂਰ ਨਹੀਂ ਹੋਏ, ਅਸੀਂ ਹੀ ਆਪਣੀਆਂ ਅੱਖਾਂ ਬੰਦ ਕਰ ਲਈਆਂ ਹਨ। ਉਹ ਤਾਂ ਸਦਾ ਹੀ ਸਾਡੇ ਦਿਲ ਵਿੱਚ ਹਨ, ਪਰ ਅਸੀਂ ਹੀ ਧਿਆਨ ਬਾਹਰ ਲਾਇਆ ਹੋਇਆ ਹੈ। ਸੰਗਤ ਜੀ, ਅਸੀਂ ਮੰਨਿਆ ਕਿ ਰੱਬ ਕਿਸੇ ਮੰਦਰ, ਗੁਰਦੁਆਰੇ ਜਾਂ ਰਸਮਾਂ ਵਿੱਚ ਵੀ ਮਿਲੇਗਾ, ਪਰ ਸੰਗਤ ਜੀ, ਅਸੀਂ ਇਹ ਨਹੀਂ ਜਾਣਿਆ ਕਿ ਉਹ ਤਾਂ ਸਾਡੇ ਸਾਹਾਂ ਵਿੱਚ ਵਸਦਾ ਹੈ। ਸੰਗਤ ਜੀ, ਅਸੀਂ ਹਰ ਇੱਕ ਮੋੜ ਤੇ ਵਾਹਿਗੁਰੂ ਤੋਂ ਦੂਰ ਹੋਏ ਹਾਂ, ਜਿਸ ਮੋੜ ਤੇ ਅਸੀਂ ਦੁਨੀਆ ਦੀਆਂ ਚਮਕਦਾਰ ਚੀਜ਼ਾਂ ਨੂੰ ਆਪਣੇ ਮਨ ਵਿੱਚ ਰੱਖਿਆ ਹੈ।
ਸੰਗਤ ਜੀ, ਜਿਸ ਵੇਲੇ ਇਨਸਾਨ ਆਪਣੀ ਰੂਹ ਦੇ ਸ਼ਬਦਾਂ ਨੂੰ ਨਾ ਸੁਣੇ ਅਤੇ ਸਿਰਫ ਦੁਨੀਆ ਦੇ ਸ਼ਬਦਾਂ ਨੂੰ ਸੁਣੇ, ਤਾਂ ਸੰਗਤ ਜੀ ਉਸ ਵੇਲੇ ਸਮਝ ਲੈਣਾ ਕਿ ਵਾਹਿਗੁਰੂ ਸਾਡੇ ਤੋਂ ਦੂਰ ਹੋ ਗਏ ਹਨ। ਸੰਗਤ ਜੀ, ਅਸਲ ਵਿੱਚ ਵਾਹਿਗੁਰੂ ਸਾਡੇ ਤੋਂ ਦੂਰ ਨਹੀਂ ਹੁੰਦੇ, ਸਗੋਂ ਅਸੀਂ ਹੀ ਆਪਣੀਆਂ ਅੱਖਾਂ ਬੰਦ ਕਰ ਲੈਂਦੇ ਹਾਂ, ਅਸੀਂ ਹੀ ਆਪਣੇ ਦਰਵਾਜ਼ੇ ਬੰਦ ਕਰ ਲੈਂਦੇ ਹਾਂ, ਕਿਉਂਕਿ ਦੁਖੀ ਇਨਸਾਨ ਹਰ ਪਾਸੇ ਖੁਸ਼ੀ ਲੱਭਦਾ ਏ, ਪਰ ਉਹ ਅੰਦਰੋਂ ਖਾਲੀ ਹੁੰਦਾ ਏ। ਇਨਸਾਨ ਖੁਸ਼ੀ ਦੀ ਭਾਲ ਵਿੱਚ ਰੋਜ਼ ਨਵੀਆਂ ਚੀਜ਼ਾਂ ਵੱਲ ਵੱਧਦਾ ਏ, ਨਵੇਂ ਰਿਸ਼ਤਿਆਂ, ਨਵੀਆਂ ਚੀਜ਼ਾਂ, ਨਵੇਂ ਤਜਰਬਿਆਂ, ਪਰ ਹਰ ਵਾਰ ਖੁਸ਼ੀ ਹੱਥ ਲਾ ਕੇ ਵੀ ਨਿਕਲ ਜਾਂਦੀ ਹੈ, ਕਿਉਂਕਿ ਇਹ ਭਾਲ ਸੰਗਤ ਜੀ ਬਾਹਰ ਦੀ ਹੈ ਤੇ ਖੁਸ਼ੀ ਸਾਡੀ ਅੰਦਰ ਵਸਦੀ ਹੈ। ਤੁਸੀਂ ਸੋਚਦੇ ਹੋ ਕਿ ਜੇ ਮਿਲ ਗਿਆ ਤਾਂ ਮੈਂ ਖੁਸ਼ ਹੋ ਜਾਵਾਂਗਾ, ਪਰ ਜੋ ਮਿਲਦਾ ਹੈ ਪਰ ਉਹ ਸਿਰਫ ਕੁਝ ਸਮੇਂ ਲਈ ਖੁਸ਼ੀ ਦਿੰਦਾ ਹੈ, ਪਰ ਫਿਰ ਤੁਹਾਡੇ ਮਨ ਵਿੱਚ ਚਿੰਤਾ ਪਰੇਸ਼ਾਨੀ ਆ ਜਾਂਦੀ ਹੈ, ਕਿਉਂਕਿ ਸੰਗਤ ਜੀ ਅਸਲ ਵਿੱਚ ਸਾਡੇ ਮਨ ਨੂੰ ਵਾਹਿਗੁਰੂ ਦੀ ਲੋੜ ਹੈ, ਉਸ ਪਰਮਾਤਮਾ ਦੀ ਸੱਚੀ ਜੋਤ ਦੀ ਲੋੜ ਹੈ। ਪਰ ਸੰਗਤ ਜੀ, ਅਸੀਂ ਦੁਨਿਆਵੀ ਚੀਜ਼ਾਂ ਪਿੱਛੇ ਭੱਜੇ ਫਿਰਦੇ ਹਾਂ, ਅਸੀਂ ਰੱਬ ਤੋਂ ਬੇਨਿਆਜ਼ ਨਹੀਂ, ਬਸ ਵਿਸਰ ਗਏ ਹਾਂ। ਸੰਗਤ ਜੀ, ਤੁਸੀਂ ਬੱਚਿਆਂ ਨੂੰ ਦੇਖੋ, ਉਹਨਾਂ ਦੇ ਮਨ ਵਿੱਚ ਕੋਈ ਭਾਰ ਨਹੀਂ ਹੁੰਦਾ, ਨਾ ਹੀ ਕੋਈ ਪਛਤਾਵਾ, ਨਾ ਹੀ ਕੋਈ ਲਾਲਚ ਅਤੇ ਨਾ ਹੀ ਕੋਈ ਡਰ, ਕਿਉਂਕਿ ਉਹ ਹਜੇ ਵੀ ਰੱਬ ਨਾਲ ਜੁੜੇ ਹੋਏ ਹਨ। ਸੰਗਤ ਜੀ, ਉਮਰ ਦੇ ਨਾਲ ਨਾਲ ਅਸੀਂ ਉਹ ਪਿਆਰ ਭੁਲਾ ਬੈਠੇ ਹਾਂ, ਅਸੀਂ ਰੱਬ ਤੋਂ ਮੂੰਹ ਮੋੜ ਲਿਆ ਹੈ ਤੇ ਦੁਨੀਆ ਦੀ ਚਾਹਤ ਨਾਲ ਜੁੜ ਗਏ ਹਾਂ। ਪਰ ਸੰਗਤ ਜੀ, ਰੱਬ ਤਾਂ ਕਦੇ ਵੀ ਸਾਨੂੰ ਛੱਡ ਕੇ ਨਹੀਂ ਜਾਂਦਾ। ਉਹ ਸਤਿਗੁਰ ਸੱਚੇ ਪਾਤਸ਼ਾਹ, ਉਹ ਤਾਂ ਕਦੇ ਵੀ ਸਾਡੀ ਬਾਂਹ ਨਹੀਂ ਛੱਡਦਾ। ਸੰਗਤ ਜੀ, ਅਸੀਂ ਹੀ ਚੁੱਪ ਕਰ ਜਾਂਦੇ ਹਾਂ, ਅਸੀਂ ਹੀ ਵਾਹਿਗੁਰੂ ਦਾ ਪੱਲਾ ਛੱਡ ਦਿੰਦੇ ਹਾਂ। ਫਿਰ ਅਸੀਂ ਦੁਆ ਕਰਦੇ ਹਾਂ, ਅਸੀਂ ਅਰਦਾਸ ਕਰਦੇ ਹਾਂ, ਪਰ ਸਾਡਾ ਮਨ ਕਿਤੇ ਹੋਰ ਹੁੰਦਾ। ਤਦ ਅਸੀਂ ਰੱਬ ਨਾਲ ਨਹੀਂ, ਅਸੀਂ ਆਪਣੇ ਆਪ ਨਾਲ ਧੋਖਾ ਕਰਦੇ ਹਾਂ। ਸੰਗਤ ਜੀ, ਜੇ ਦਿਲ ਸੱਚਾ ਹੋਵੇ ਤਾਂ ਰੱਬ ਦਾ ਜਵਾਬ ਕਦੇ ਨਹੀਂ ਰੁਕਦਾ। ਸੋ ਫਿਰ ਸੰਗਤ ਜੀ, ਆਪਣੇ ਦਿਲ ਦਾ ਦਰਵਾਜ਼ਾ ਖੋਲੋ, ਕਿਉਂਕਿ ਰੱਬ ਤੁਹਾਡੇ ਅੰਦਰ ਹੀ ਬੈਠਾ ਹੈ, ਕਿਉਂਕਿ ਰੱਬ ਦੀ ਭਾਲ ਬਾਹਰ ਨਹੀਂ। ਸੰਗਤ ਜੀ, ਬੈਠ ਜਾਓ, ਅੱਖਾਂ ਬੰਦ ਕਰ ਲਵੋ ਅਤੇ ਆਪਣੇ ਦਿਲ ਦੀ ਧੜਕਣ ਨੂੰ ਸੁਣੋ। ਸੰਗਤ ਜੀ, ਜਿਵੇਂ ਚੱਲਦੀਆਂ ਲਹਿਰਾਂ ਵਿੱਚ ਸਮੁੰਦਰ ਦੀ ਆਵਾਜ਼ ਹੁੰਦੀ ਹੈ ਨਾ, ਐਵੇਂ ਹੀ ਸਾਡੇ ਸੰਸਕਾਰਾਂ ਵਿੱਚ ਰੱਬ ਸਦਾ ਹੀ ਵਸਦਾ ਹੈ।
ਐਵੇਂ ਹੀ ਸਾਡੇ ਸਰੀਰ ਵਿੱਚ ਵਾਹਿਗੁਰੂ ਸਦਾ ਵਸਦਾ ਹੈ। ਪਰ ਸੰਗਤ ਜੀ, ਅਸੀਂ ਸੁਣ ਨਹੀਂ ਰਹੇ, ਅਸੀਂ ਤਾਂ ਬੋਲਣ ਵਿੱਚ ਲੱਗੇ ਹੋਏ ਹਾਂ। ਅਸੀਂ ਹਮੇਸ਼ਾ ਸ਼ਿਕਾਇਤਾਂ ਅਤੇ ਲੋੜਾਂ ਵਿੱਚ ਰੱਬ ਨੂੰ ਲੱਭਦੇ ਹਾਂ, ਪਰ ਸੰਗਤ ਜੀ, ਅਸਲ ਰੱਬ ਤਾਂ ਖਾਮੋਸ਼ੀ ਵਿੱਚ ਹੈ, ਅਸਲ ਰੱਬ ਤਾਂ ਸਾਡੇ ਮਨ ਵਿੱਚ ਹੈ। ਤਾਂ ਫਿਰ ਸੰਗਤ ਜੀ, ਇੱਕ ਜੋ ਕਿਰਿਆ ਹੈ ਜੋ ਤੁਸੀਂ ਕਰਨੀ ਹੈ ਕਿ ਰਾਤ ਦੇ ਸਮੇਂ ਸੌਣ ਤੋਂ ਪਹਿਲਾਂ ਇਹ ਚਮਤਕਾਰੀ ਸ਼ਬਦ ਬੋਲ ਦੇਣੇ ਹਨ, ਤਾਂ ਸੰਗਤ ਜੀ, ਤੁਸੀਂ ਦੇਖੋ ਕਿ ਤੁਹਾਡੀ ਜੋ ਚਿੰਤਾ ਪਰੇਸ਼ਾਨੀ ਹੈ ਉਹ ਬਿਲਕੁਲ ਘਟ ਜਾਵੇਗੀ ਅਤੇ ਜੋ ਤੁਹਾਡੀ ਅਰਦਾਸ ਹੈ ਉਹ ਸਤਿਗੁਰ ਸੱਚੇ ਪਾਤਸ਼ਾਹ ਦੇ ਕੋਲ ਪਹੁੰਚ ਜਾਵੇਗੀ। ਸੰਗਤ ਜੀ, ਇਹ ਸ਼ਬਦ ਉਹ ਚਾਬੀ ਹੈ ਜੋ ਤੁਹਾਡੇ ਅੰਦਰਲੇ ਦਰਵਾਜ਼ਿਆਂ ਨੂੰ ਖੋਲ੍ਹਦੀ ਹੈ। ਸੰਗਤ ਜੀ, ਉਹ ਸ਼ਬਦ ਹੈ ਸ਼ੁਕਰਾਨਾ। ਜਦੋਂ ਤੁਸੀਂ ਰਾਤ ਨੂੰ ਬਿਸਤਰ ਤੇ ਲੇਟਦੇ ਹੋ ਤਾਂ ਇੱਕ ਪਲ ਲਈ ਆਪਣੇ ਆਪ ਨੂੰ ਰੋਕੋ। ਸੰਗਤ ਜੀ, ਆਪਣੇ ਸਾਰੇ ਦਿਨ ਦੀ ਥਕਾਵਟ ਨੂੰ ਭੁਲਾ ਕੇ ਇੱਕ ਵਾਰ ਤੁਸੀਂ ਮਨ ਵਿੱਚ ਇੱਕ ਸ਼ਬਦ ਕਹੋ, ਸ਼ੁਕਰਾਨਾ। ਸੰਗਤ ਜੀ, ਇਹ ਸ਼ਬਦ ਕਹਿਣਾ ਆਸਾਨ ਹੈ, ਪਰ ਜੇ ਤੁਸੀਂ ਅੰਦਰੋਂ ਮਹਿਸੂਸ ਕਰਕੇ ਆਖੋ ਤਾਂ ਇਹ ਸ਼ਬਦ ਤੁਹਾਡਾ ਸਾਰਾ ਦਰਦ ਹੌਲੀ-ਹੌਲੀ ਖਤਮ ਕਰ ਦੇਵੇਗਾ। ਸੰਗਤ ਜੀ, ਸ਼ੁਕਰਾਨਾ ਇਸ ਦਾ ਅਰਥ ਹੈ ਕਿ ਮੈਂ ਉਸ ਰੱਬ ਦਾ ਧੰਨਵਾਦ ਕਰਦਾ ਜਿਹੜਾ ਮੈਨੂੰ ਹਜੇ ਵੀ ਸਾਹ ਦੇ ਰਿਹਾ ਹੈ। ਮੈਂ ਉਹਦਾ ਆਭਾਰੀ ਹਾਂ। ਚਾਹੇ ਕਿੰਨਾ ਵੀ ਦੁੱਖ ਆ ਗਿਆ ਹੋਵੇ, ਮੈਂ ਅਜੇ ਵੀ ਜ਼ਿੰਦਗੀ ਵਿੱਚ ਹਾਂ। ਅਜੇ ਵੀ ਮੇਰੇ ਕੋਲ ਪੈਣ ਲਈ ਬਿਸਤਰਾ ਹੈ ਅਤੇ ਮੇਰੇ ਸਿਰ ਉੱਪਰ ਪਰਮਾਤਮਾ ਨੇ ਛੱਤ ਦਿੱਤੀ ਹੈ। ਸੰਗਤ ਜੀ, ਇਹ ਸ਼ਬਦ ਆਪਣੇ ਆਪ ਇੱਕ ਪ੍ਰਾਰਥਨਾ ਹੈ ਜੋ ਬਿਨਾਂ ਮੰਗੇ ਰੱਬ ਕੋਲ ਪਹੁੰਚ ਜਾਂਦੀ ਹੈ। ਸੰਗਤ ਜੀ, ਜਦੋਂ ਤੁਸੀਂ ਸ਼ੁਕਰਾਨਾ ਆਖਦੇ ਹੋ, ਤੁਸੀਂ ਆਪਣੇ ਹਾਲਾਤਾਂ ਨੂੰ ਗਲੇ ਲਾਉਂਦੇ ਹੋ। ਤੁਸੀਂ ਦੁੱਖਾਂ ਦਾ ਵਿਰੋਧ ਨਹੀਂ ਕਰਦੇ, ਤੁਸੀਂ ਉਹਨਾਂ ਨੂੰ ਸਮਝ ਜਾਂਦੇ ਹੋ। ਸੰਗਤ ਜੀ, ਤੁਸੀਂ ਰੱਬ ਨੂੰ ਕਹਿੰਦੇ ਹੋ ਕਿ ਮੈਂ ਤੈਨੂੰ ਹਰ ਹਾਲਤ ਵਿੱਚ ਮੰਨਦਾ ਹਾਂ, ਤੇਰਾ ਸ਼ੁਕਰਾਨਾ ਕਰਦਾ ਹਾਂ ਕਿ ਤੂੰ ਮੇਰੇ ਨਾਲ ਹੈ। ਸੰਗਤ ਜੀ, ਸ਼ੁਕਰਾਨਾ ਇਹ ਸ਼ਬਦ ਤੁਹਾਡੇ ਗੁੱਸੇ ਨੂੰ ਠੰਡਾ ਕਰ ਦੇਵੇਗਾ ਅਤੇ ਤੁਹਾਡੀ ਥਕਾਨ ਨੂੰ ਦੂਰ ਕਰ ਦੇਵੇਗਾ। ਜੇਕਰ ਤੁਸੀਂ ਰਾਤ ਨੂੰ ਸੌਣ ਵੇਲੇ ਸ਼ੁਕਰਾਨਾ 5 ਵਾਰ ਬੋਲਦੇ ਹੋ ਤਾਂ ਤੁਸੀਂ ਹੌਲੀ-ਹੌਲੀ ਰੱਬ ਨਾਲ ਜੁੜਨ ਲੱਗ ਜਾਵੋਗੇ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ baba deep singh ji ਜ਼ਰੂਰ ਲਿਖਿਓ।